ਸਤਿ ਸ਼੍ਰੀ ਅਕਾਲ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਕੇਹਰ ਸਿੰਘ ਨਾਮਕ ਵਿਅਕਤੀ ਦੀ ਮੌਤ ਹੋ ਗਈ ਹੈ। ਮੌਤ ਦਾ ਕਾਰਨ ਕਤਲ ਹੋਇਆ ਹੈ। ਦੱਸ ਦਈਏ ਕਿ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਅਣਪਛਾਤੇ ਨੌਜਵਾਨਾਂ ਦੇ ਵੱਲੋਂ ਕਿਰਚਾ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇੱਕ ਘਟਨਾ ਇਹ ਹੈ ਕਿ ਉਹ ਕੰਮ ਤੋਂ ਵਾਪਸ ਆ ਰਿਹਾ ਹੁੰਦਾ ਉਸ ਦਾ ਭਰਾ ਤੇ ਉਸ ਦੇ ਨਾਲ ਇੱਕ ਸਾਥੀ ਹੁੰਦਾ ਹੈ, ਤਾਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਸ ਨੂੰ ਰੋਕ ਲਿਆ ਜਾਂਦਾ ਹੈ ਤੇ ਰੋਕਣ ਤੋਂ ਬਾਅਦ ਪਿੱਛੇ ਬੈਠੇ ਮੁੰਡੇ ਦੇ ਸਿਰ 'ਚ ਹਾਕੀ ਮਾਰ ਦਿੱਤੀ ਜਾਂਦੀ ਹੈ, ਉਹ ਡਿੱਗ ਜਾਂਦਾ ਹੈ। ਪਰ ਡਿੱਗਦਾ ਡਿੱਗਦਾ ਉਹ ਘਰੇ ਭੱਜ ਕੇ ਕੇਹਰ ਸਿੰਘ ਨੂੰ ਬੁਲਾ ਲਿਆਉਂਦਾ ਤੇ ਜਦੋਂ ਕੇਹਰ ਸਿੰਘ ਨੂੰ ਬੁਲਾ ਕੇ ਲਿਆਉਂਦਾ ਹੈ ਤਾਂ ਉਹ ਆਪਦੇ ਭਰਾ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹ ਜਿਹੜੇ ਅਣਪਛਾਤੇ ਵਿਅਕਤੀ ਹੁੰਦੇ ਨੇ ਜਾਂ ਲੜਕੇ ਹੁੰਦੇ ਨੇ, ਉਹਨਾਂ ਦੇ ਵੱਲੋਂ ਉਸ ਨੂੰ ਫੜ ਲਿਆ ਜਾਂਦਾ ਤੇ ਦੂਜੇ ਬੰਦਿਆਂ ਦੇ ਵੱਲੋਂ ਉਹਦੇ ਕਿਰਚਾਂ ਮਾਰ ਦਿੱਤੀ ਜਾਂਦੀਆਂ ਨੇ, ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਭਰਾ ਨੂੰ ਬਚਾਉਣ ਆਏ ਕੇਹਰ ਸਿੰਘ ਦੀ ਮੌਤ ਹੋ ਜਾਂਦੀ ਹੈ ਘਟਨਾਕ੍ਰਮ ਦੇ ਵਿੱਚ। ਪੁਲਿਸ ਦੇ ਬਿਆਨ ਦੀ ਗੱਲ ਕਰੀਏ ਤਾਂ ਦੱਸ ਦਈਏ ਕਿ ਪੁਰਾਣੀ ਰੰਜਿਸ਼ ਚੱਲਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਮਾਮਲਾ ਪਟਿਆਲਾ ਦੇ ਲੱਕੜ ਮੰਡੀ ਤੋਂ ਸਾਹਮਣੇ ਆ ਰਿਹਾ ਕਿ ਬੀਤੀ ਰਾਤ ਇਹ ਘਟਨਾ ਉੱਥੇ ਵਾਪਰੀ ਹੈ। ਕੇਹਰ ਸਿੰਘ ਨਾਮਕ ਵਿਅਕਤੀ ਦੀ ਮੌਤ ਹੋ ਗਈ ਹੈ, ਕਤਲ ਕਰ ਦਿੱਤਾ ਗਿਆ ਉਸਦਾ। ਅਣਪਛਾਤੇ ਵਿਅਕਤੀਆਂ ਵਿਰੁੱਧ ਪੁਲਿਸ ਨੇ ਪਰਚਾ ਦੇ ਦਿੱਤਾ ਹੈ ਤੇ ਇਸ ਤੇ ਸਾਡੇ ਕਲੇਰ ਸਾਹਿਬ ਨੇ ਕੀ ਕਹਿਣਾ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਲੇਰ ਸਾਹਿਬ, ਸਵਾਗਤ ਹੈ। ਇੱਕ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ ਕਿ ਕੇਹਰ ਸਿੰਘ ਨਾਮਕ ਵਿਅਕਤੀ ਦਾ ਪਟਿਆਲਾ ਲੱਕੜ ਮੰਡੀ ਵਿਖੇ ਕਤਲ ਕਰ ਦਿੱਤਾ ਗਿਆ ਅਣਪਛਾਤੇ ਵਿਅਕਤੀਆਂ ਦੇ ਵੱਲੋਂ। ਕੀ ਲੱਗਦਾ ਹੈ, ਕੀ ਸਾਰਾ ਮਸਲਾ ਹੈ?
ਇਹ ਬੜੀ ਵੱਡੀ ਖਬਰ ਵੀ ਆ ਪੰਜਾਬ ਦੀ ਤੇ ਬੜੀ ਮੰਦਭਾਗੀ ਵੀ ਆ। ਇੱਕ ਪਾਸੇ ਹਾਲੇ ਬੀਤੇ ਦਿਨ ਪੰਜਾਬ ਦੇ ਐਡਵੋਕੇਟ ਜਨਰਲ ਦੀ ਇੱਕ ਵਾਰ ਮੁੜ ਤੋਂ ਜੋ ਬਦਲੀ ਹੁੰਦੀ ਹੈ, ਬੇਦੀ ਸਾਹਿਬ ਆ ਜਾਂਦੇ ਆ। ਇਹ ਹਜੇ ਮਸਲਾ ਇਸ ਕਰਕੇ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਸੀ ਕਿਉਂਕਿ ਪੰਜਾਬ ਸਰਕਾਰ ਤੀਸਰੀ ਵਾਰ ਆਪਣਾ ਏਜੀ ਬਦਲਦੀ ਪਈ ਹੈ। ਇੱਥੇ ਸਵਾਲ ਇਹ ਉੱਠਦੇ ਪਏ ਸੀ ਕਿ ਕੁਝ ਦੱਸਿਆ ਜਾਂਦਾ ਸੀ ਕਿ ਏਜੀ ਕ੍ਰਾਈਮ 'ਤੇ ਵਧੀਆ ਵਾ, ਆਪਣਾ ਪੱਖ ਪੇਸ਼ ਕਰਦਾ, ਤੇ ਕੁਝ ਐਡਮਿਨਿਸਟ੍ਰੇਸ਼ਨ ਦੇ ਵਿੱਚ। ਲਗਾਤਾਰ ਸਰਕਾਰ ਦੇ ਆਉਣ ਤੋਂ ਬਾਅਦ ਜੋ ਕਤਲੋ ਵਾਰਦਾਤ ਦੇ ਹਾਲਾਤ ਬਣੇ ਹੋਏ ਨੇ, ਵਿਰੋਧੀ ਧਿਰਾਂ ਲਗਾਤਾਰ ਘੇਰਦੀਆਂ ਪਈਆਂ। ਭਾਵੇਂ ਕਿ ਪੰਜਾਬ ਸਰਕਾਰ ਦੇ ਵੱਲੋਂ ਵਿਧਾਨ ਸਭਾ ਇਜਲਾਸ ਤੋਂ ਪਹਿਲਾਂ ਜਿਵੇਂ ਪੀਲਾ ਪੰਜਾ ਚਲਾਇਆ ਗਿਆ ਤਾਂ ਸਵਾਲ ਉਸ ਤੇ ਘੱਟ ਉੱਠੇ ਕਿ ਨਸ਼ਾ ਚੱਲਦਾ ਪਿਆ ਆ, ਪਰ ਇੱਥੇ ਜੋ ਗ੍ਰਾਫ ਕ੍ਰਾਈਮ ਦਾ ਇੰਨੇ ਹੱਦ ਤੱਕ ਵਧਿਆ ਹੋਇਆ ਆ, ਇੱਥੇ ਪੰਜਾਬ ਦੇ ਜਿਹੜੇ ਡੀਜੀਪੀ ਸਾਹਿਬ ਆ ਜਾਂ ਜੇ ਕੱਲ ਪਟਿਆਲੇ ਦੀ ਕੀਤੀ ਜਾਵੇ, ਇੱਕ ਨਾਮ ਬੜਾ ਸੁਰਖੀਆਂ ਦੇ ਵਿੱਚ ਨਾਨਕ ਸਿੰਘ ਹੋਰਾਂ ਦਾ ਬਣਿਆ ਹੋਇਆ ਆ, ਉਸ ਹਾਲਾਤਾਂ ਦੇ ਵਿੱਚ ਇੱਥੇ ਕਤਲ ਹੁੰਦਾ ਆ। ਜਦੋਂ ਇੱਥੇ ਜੋ ਖਬਰ ਸਾਹਮਣੇ ਆਈ ਹੈ ਕਿ ਦੋ ਜਾਣੇ ਮਤਲਬ ਮਿਹਨਤ ਮਜ਼ਦੂਰੀ ਕਰਦੇ ਆ, ਦਿਹਾੜੀ ਕਰਦੇ ਆ, ਉਹ ਵਾਪਸ ਆਉਂਦੇ ਪਏ ਆ ਤੇ ਰਸਤੇ ਦੇ ਵਿੱਚ ਅਣਪਛਾਤਿਆਂ ਦੇ ਵੱਲੋਂ ਪਹਿਲਾਂ ਤਾਂ ਡੰਡਾ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕੈਚ ਮਾਰਨ ਦੀ ਵੀ ਗੱਲ ਕੀਤੀ ਗਈ ਹੈ, ਪਰ ਦੋ ਸਾਥੀ ਜਿਹੜੇ ਕਿ ਲੱਕੜ ਮੰਡੀ ਪਟਿਆਲੇ ਤੋਂ ਵਾਪਸ ਆਉਂਦੇ ਪਏ ਆ ਤਾਂ ਨਾਲ ਦਾ ਸਾਥੀ ਘਰੇ ਚਲੇ ਜਾਂਦਾ ਆਪਣੇ ਤੇ ਆਪਣੇ ਭਰਾ ਨੂੰ ਲਿਆਉਂਦਾ ਕਿ ਭਾਈ ਕੁਛ ਬੰਦਿਆਂ ਨੇ ਦੂਜੇ ਬੰਦੇ ਨੂੰ ਘੇਰਿਆ ਹੋਇਆ, ਆਪਾਂ ਫੜਦੇ ਆ। ਤੇ ਜਿਹੜਾ ਭਰਾ ਵਾ ਉਹ ਜਦੋਂ ਉਹ ਪਿੱਛੇ ਉਹਨਾਂ ਬੰਦਿਆਂ ਦੇ ਭੱਜਦਾ ਆ, ਫੜਨ ਦੀ ਕੋਸ਼ਿਸ਼ ਕਰਦਾ, ਤਾਂ ਉਹ ਬੰਦੇ ਅੱਗਿਓਂ ਕੁਝ ਹੋਰ ਬੰਦੇ ਬੁਲਾ ਕੇ, ਜਿਵੇਂ ਦੱਸਿਆ ਜਾ ਰਿਹਾ ਆ, ਬਿਆਨ ਆਏ ਆ, ਕਿਰਚਾਂ ਮਾਰ ਦਿੰਦੇ ਆ, ਜਿਸ ਤੇ ਕਿਰਚਾਂ ਮਾਰਦੇ ਉਹਦਾ ਨਾਮ ਕੇਹਰ ਸਿੰਘ ਆ। ਦੋ ਬੱਚੇ ਆ, ਜਿਹੜੇ ਇਹ ਦੋ ਬੱਚੇ ਆ, ਇਹਦੇ ਵਿੱਚ ਇੱਕ ਕੁੜੀ ਤੇ ਇੱਕ ਮੁੰਡਾ ਆ। ਉਹ ਹੁਣ ਕਿਰਚਾਂ ਮਾਰਨ ਤੋਂ ਬਾਅਦ ਕੇਹਰ ਸਿੰਘ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ ਤੇ ਪੂਰਾ ਪਿੰਡ ਸਹਿਮ ਦੇ ਵਿੱਚ ਹੈ। ਪਰ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਹਾਲਾਤ ਇੰਨੇ ਜ਼ਿਆਦਾ ਗਲਤ ਅਨਸਰਾਂ ਦੇ ਬੁਲੰਦ ਹੁੰਦੇ ਪਏ ਆ, ਇਹ ਬਹੁਤ ਵੱਡਾ ਕਾਰਨ ਬਣਿਆ ਹੋਇਆ।
ਕੀ ਲੱਗਦਾ ਕਿ ਪੰਜਾਬ ਦੇ ਜਿਸ ਤਰ੍ਹਾਂ ਦੇ ਹਾਲਾਤ ਇਸ ਸਰਕਾਰ ਵੇਲੇ ਦੇਖੇ ਜਾ ਰਹੇ ਹੈ, ਬਾਕੀ ਦੀਆਂ ਸਰਕਾਰਾਂ ਵੇਲੇ ਵੀ ਸੀ, ਪਰ ਇਸ ਤਰ੍ਹਾਂ ਜਿਵੇਂ ਖੁੱਲ੍ਹੇਆਮ ਗੁੰਡਾਗਰਦੀ ਜਾਂ ਖੁੱਲ੍ਹੇਆਮ ਕਤਲ ਗਾਰਤ ਦੀ ਗੈਰਤ ਸਾਹਮਣੇ ਆ ਰਹੀ, ਮਾਮਲੇ ਸਾਹਮਣੇ ਆ ਰਹੇ ਨੇ, ਕਿਵੇਂ ਲੱਗਦਾ ਕਿ ਜਿਹੜਾ ਲਾਅ ਐਂਡ ਆਰਡਰ ਹੈ ਉਹ ਕਹਿਣੇ ਤੋਂ ਬਾਹਰ ਚੱਲ ਰਿਹਾ?
ਬਹੁਤ ਜੀ, ਇਹ ਵਾਰ-ਵਾਰ ਮੀਡੀਆ ਦੇ ਵੱਲੋਂ, ਭਾਵੇਂ ਪ੍ਰੈਸ ਮੀਡੀਆ ਹੋਵੇ, ਪ੍ਰਿੰਟ ਮੀਡੀਆ, ਡਿਜੀਟਲ ਮੀਡੀਆ ਹੋਵੇ, ਸਵਾਲ ਚੁੱਕੇ ਜਾ ਰਹੇ ਆ, ਕਿਉਂਕਿ ਲੋਕ ਬੜੇ ਡਰ ਦੇ ਮਾਹੌਲ ਦੇ ਵਿੱਚ ਜਿਉਂਦੇ ਪਏ ਹੈ। ਭਾਵੇਂ ਕਿ ਵਿਰੋਧੀ ਧਿਰਾਂ ਦੇ ਲੀਡਰ ਹੋਣ, ਉਹ ਆਨਲਾਈਨ ਮਤਲਬ ਥਾਪੀਆਂ ਮਾਰ ਕੇ ਦੂਜਿਆਂ ਨੂੰ ਵੰਗਾਰਦੇ ਪਏ ਹੈ। ਪਰ ਜੇਕਰ ਆਮ ਜਨਤਾ ਦੀ ਗੱਲ ਕੀਤੀ ਜਾਵੇ, ਜਿਵੇਂ ਆਪਾਂ ਪਟਿਆਲੇ ਦਾ ਹੀ ਕਰਨਲ ਬਾਠ ਦਾ ਕੇਸ ਦੇਖਿਆ ਹੈ, ਭਾਵੇਂ ਕਿ ਉਸ ਕੇਸ ਦੇ ਵਿੱਚ ਕਰਨਲ ਬਾਠ ਦੇ ਪਰਿਵਾਰ ਵਾਲਿਆਂ ਦੇ ਵੱਲੋਂ ਹੁਣ ਜਿਵੇਂ ਸਾਡੇ ਕੇਂਦਰ ਦੇ ਮੰਤਰੀ ਜਿਹੜੇ ਹੈਗੇ ਰਾਜਨਾਥ ਜੀ, ਡਿਫੈਂਸ ਮਿਨਿਸਟਰ, ਉਹਨਾਂ ਨਾਲ ਮੁਲਾਕਾਤ ਕੀਤੀ ਗਈ, ਸਿੱਟ ਬਣੀ ਹੈ, ਸਿੱਟ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਬਟ ਉਹ ਪਰਿਵਾਰ ਇਹ ਕਹਿੰਦਾ ਪਿਆ ਸੀ, ਜੇਕਰ ਇੱਥੇ ਕਰਨਲ ਦੇ ਇੱਕ ਮਤਲਬ ਕਰਨਲ ਲੈਵਲ ਦੇ ਬੰਦੇ ਦਾ ਐਵੇਂ ਸ਼ਰੇਆਮ ਕੁੱਟ ਕਟਾਪਾ ਕੀਤਾ ਜਾ ਸਕਦਾ, ਇਹ ਤਾਂ ਆਮ ਲੋਕਾਂ ਦਾ ਤਾਂ ਮਤਲਬ ਉਹ ਤਾਂ ਗਾਜਰ ਮੂਲੀਆਂ ਸਮਝਿਆ ਜਾ ਰਿਹਾ ਹੈ।
ਜੀ।
ਤੇ ਇੱਥੇ ਗਾਜਰ ਮੂਲੀਆਂ ਵਾਂਗੂ ਹੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਤਲ ਵਾਰਦਾਤ ਹੁੰਦੀ ਪਈ ਹੈ, ਕੋਈ ਨਵੀਂ ਗੱਲ ਨਹੀਂ ਹੈ। ਇਸ ਤੋਂ ਪਹਿਲਾਂ ਕਈ ਕੇਸ ਅਸੀਂ ਦੇਖ ਚੁੱਕੇ ਹਾਂ। ਮੋਗਾ ਦੇ ਵਿੱਚ ਕਤਲ ਹੁੰਦਾ ਆ, ਤਰਨ ਤਾਰਨ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਇੱਥੇ ਜਿਹੜਾ ਸ਼ਰੇਆਮ ਕਤਲ ਹੋਇਆ, ਭਾਵੇਂ ਕਿ ਪੁਲਿਸ ਇਨਵੈਸਟੀਗੇਸ਼ਨ ਦਾ ਪੂਰਾ ਇਹ ਮਸਲਾ ਆ ਕਿ ਕੋਈ ਪੁਰਾਣੀ ਰੰਜਿਸ਼ ਦਾ ਮਸਲਾ ਆ, ਇਹ ਕੋਈ ਨਸ਼ੇ ਦਾ ਮਸਲਾ ਆ, ਇਹ ਕੋਈ ਚੋਰੀ ਡਾਕੇ ਦਾ ਮਸਲਾ ਆ, ਲੁੱਟ ਦਾ ਮਸਲਾ ਆ, ਪਰ ਇਹ ਸਾਰੇ ਦੇ ਪਿੱਛੇ ਹਾਲੇ ਵੀ ਇਹਨਾਂ ਕ੍ਰਾਈਮ ਜਿਹੜੇ ਅਪਰਾਧਿਕ ਲੋਕ ਵਾ, ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਪਏ ਆ, ਜੇਕਰ ਪੁਲਿਸ ਵੱਡੇ ਪੱਧਰ ਤੇ ਕਾਰਵਾਈ ਨਹੀਂ ਕਰਦੀ, ਕਿਉਂਕਿ ਅੰਡਰ ਪ੍ਰਸ਼ਾਸਨ ਜਿਹੜੀ ਹੈ ਉਹ ਕਾਰਵਾਈ ਹੋਣੀ ਹੁੰਦੀ ਹੈ, ਪਰ ਹਾਲਾਤ ਤਿੰਨ ਸਾਲ ਦੇ ਬੀਤ ਚੁੱਕੇ ਆ, ਹਾਲੇ ਵੀ ਠੱਲ ਨਹੀਂ ਪੈਂਦੀ ਪਈ, ਤਾਂ ਲੋਕ ਇਹ ਚੀਜ਼ਾਂ ਦੇਖਦੇ ਪਏ ਆ। ਕੁਲਵੰਤ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ਾਮ ਸਿੰਘ ਜੀ।
ਸ਼ਾਮੀ, ਕੀ ਗੱਲ ਹੋਈ ਸੀ ਰਾਤ?
ਰਾਤ ਹਾਕੀ ਮਾਰੀ ਜੀ ਉੱਥੇ ਮੇਰੇ ਖੜੇ ਤੇ।
ਕੌਣ ਕੌਣ ਸੀ ਬੰਦੇ?
ਬੰਦੇ ਇੱਕ ਨੇ ਮਾਰੀ ਹੈ, ਮੈਂ ਦੇਖਿਆ ਨਹੀਂ, ਬਕਾਇਆ ਗਿਰ ਗਿਆ ਬੇਹੋਸ਼ ਹੋ ਕੇ ਜੀ।
ਹੂੰ ਤੇ ਜਿਹੜੇ ਤੁਹਾਡੇ ਭਰਾ ਦੀ ਡੈਥ ਹੋਈ, ਉਹਦਾ ਕੀ ਨਾਮ ਹੈ?
ਕੇਹਰ ਸਿੰਘ ਜੀ।
ਉਹ ਉਹ ਤੁਹਾਨੂੰ ਬਚਾ ਰਿਹਾ ਸੀ, ਉਸ ਕਰਕੇ ਉਹਨਾਂ ਨੇ ਮਾਰ ਦਿੱਤੇ?
ਹਾਂਜੀ।
ਤੁਹਾਨੂੰ ਉਹ ਮੁੰਡੇ ਮਾਰ ਰਹੇ ਸੀ ਤਾਂ ਤੁਹਾਡਾ ਭਰਾ ਬਚਾਓ ਚ ਗਿਆ ਤਾਂ ਮਾਰੇ?
ਹਾਂ ਹਾਂਜੀ ਹਾਂ ਹਾਂਜੀ ਹਾਂ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੋ ਗਈ ਪੈਂਤੀ ਕੁ ਸਾਲ ਦੀ।
ਅੱਗੇ ਵੀ ਆ, ਉਧਰ ਵੀ ਜਾਊ ਜਰਾ।
ਉਧਰ ਵੀ ਹੈ ਯਾਰ।
ਕੇਰ ਸਿੰਘ ਜੀ।
ਫੇਰ ਸਿੰਘ ਜੀ, ਕੀ ਗੱਲ ਹੋਈ ਹੈ ਰਾਤ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ। ਜਿਹੜਾ ਮੁੰਡੇ ਦੇ ਕਿਰਚਾਂ ਮਾਰੀਆਂ, ਉਹਦਾ ਨਾਂ ਕੇਰ ਸਿੰਘ ਹੈ, ਮੇਰਾ ਭਤੀਜਾ ਜੀ।
ਜੀ।
ਗੱਲ ਐ ਸੀ ਕਿ ਆਪਣੇ ਵਾਲੇ ਮੁੰਡੇ ਲੱਕੜ ਮੰਡੀ ਤੋਂ ਕੰਮ ਕਰਕੇ ਆ ਰਹੇ ਸੀਗੇ।
ਜੀ।
ਇਹਨਾਂ ਨੇ ਇੱਥੇ ਮਾਤਾ ਸਤੀਆਂ ਦੇ ਲਾਗੇ ਘੇਰ ਕੇ ਤੇ ਇੱਕ ਮੁੰਡੇ ਦੇ ਡਾਂਗ ਮਾਰੀ ਆ, ਪਤਾ ਨਹੀਂ ਡਾਂਗ ਮਾਰੀ ਜਾਂ ਹਾਕੀ ਮਾਰੀ ਆ ਜੀ।
ਜੀ।
ਤੇ ਉਹ ਮੁੰਡਾ ਡਿੱਗ ਗਿਆ। ਉਹ ਦੂਜੇ ਨੂੰ ਘਰੋਂ ਸੱਦਣ ਆਇਆ, ਕਹਿੰਦਾ ਆ ਜਾ ਯਾਰ ਵੀ ਉਹਨਾਂ ਨੇ ਡਾਂਗ ਮਾਰਤੀ ਆ।
ਹੂੰ।
ਜਿੰਨੇ ਨੂੰ ਉਹ ਮੁੰਡਾ ਗਿਆ, ਇਹ ਭੱਜ ਕੇ ਜਿਹਦੇ ਕਿਰਚ ਵੱਜੀ ਆ ਮੁੰਡੇ ਤੇ, ਉਹ ਪਿੱਛੇ ਚਲੇ ਗਿਆ ਉਹਨਾਂ ਮੁੰਡਿਆਂ ਦੇ।
ਜੀ।
ਉਹ ਰੋਕ ਲਏ, ਮੁੰਡਾ ਇੱਕ ਫੜ ਲਿਆ ਉਹਨਾਂ ਚੋਂ, ਦੂਜਿਆਂ ਮੁੰਡਿਆਂ ਨੇ ਆ ਕੇ ਕਿਰਚਾਂ ਮਾਰਤੀਆਂ ਜੀ ਉਹਦੇ।
ਜੀ। ਤੇ ਜਿਹੜਾ ਲੜਕਾ ਦੀ ਡੈਥ ਹੋਈ ਹੈ, ਜਿਹਦੀ ਮੌਤ ਹੋਈ ਹੈ, ਵਿਆਹ ਪਿਆ ਸੀ ਜੀ?
ਵਿਆਹਿਆ ਜੀ।
ਕਿੰਨੇ ਬੱਚੇ ਨੇ?
ਦੋ ਬੱਚੇ ਆ ਜੀ, ਇੱਕ ਗੁੱਡੀ ਢਾਈ ਕੁ ਸਾਲ ਦੀ ਆ, ਇੱਕ ਹੈਗੀ ਛੇ ਕੁ ਮਹੀਨਿਆਂ ਦੀ ਜੀ।
ਕੀ ਕੰਮ ਕਰਦਾ ਸੀ?
ਦਿਹਾੜੀ ਕਰਦਾ ਜੀ ਲੱਕੜ ਮੰਡੀ 'ਚ।
ਇਸੀ ਮਹੱਲੇ ਦੀਆਂ ਮੁੰਡੇ ਜਿਨ੍ਹਾਂ ਨੇ ਮਾਰਿਆ?
ਹਾਂਜੀ ਹਾਂਜੀ, ਪੰਮੀ ਦੇ ਮੁੰਡੇ ਆ।
ਜੀ।
ਹਾਂਜੀ।